ਉਹਦੇ ਜਿੰਨਾ ਕੀ ਹੋਰ ਕੀ ਕਰ ਦੂ ਬੰਦਾ, ਜਾਨ ਦੇਗਾ ਯਾਰ, ਹੈ ਨਾ। ਉਹ ਇੱਦਾਂ ਦਾ ਨਹੀਂ ਸੀ ਜਿੱਦਾਂ ਦਾ ਉਹ ਕਰਦੇ ਆ ਵੀ ਉਹਦੀ ਉਹਦਾ ਜੋ ਕਰਦਾ ਸੀ ਉਹ ਕਬੱਡੀ ਲਈ ਕਰਦਾ ਸੀ। ਜੇ ਮੈਂ ਪਲੇਅਰ ਆ ਨਾ, ਵੀ ਮੇਰੀ ਉਹਨੇ ਗੱਲ ਕਰਾਤੀ ਕਿਸੇ ਕਲੱਬ 'ਚ, ਉਹਨੂੰ ਪਹਿਲਾਂ ਤਾਂ ਦੇਖਣਾ ਵੀ ਖੁਸ਼ੀ ਕਿੰਨੇ ਵਾਲਾ ਪਲੇਅਰ ਆ। ਜੇ ਮੈਂ ਕਦੇ ਪੈਸੇ ਘੱਟ ਵੀ ਮੰਗ ਰਿਹਾ ਨਾ, ਤਾਂ ਉਹਨੇ ਮੈਨੂੰ ਦੱਸਣਾ, ਓਏ ਤੂੰ ਇੰਨੇ ਨਹੀਂ, ਤੂੰ ਇੰਨੇ ਲੈ, ਤੂੰ ਇੰਨੇ ਵਾਲਾ। ਮੈਂ ਤਾਂ ਚਲੋ ਉੱਦਾਂ ਉਹ ਬਾਈ ਦੇ ਅੰਦਰ ਬਹੁਤ ਘੱਟ ਖੇਡਿਆ ਜਦੋਂ ਵੀ ਮੈਨੂੰ ਤਾਂ ਹੈ ਨਾ ਵੀ ਹੋਰ ਪਲੇਅਰਾਂ ਦੇ ਤੈਨੂੰ ਮੈਂ ਦੱਸਦਾ ਵੀ ਹੱਕ ਦਬਾਉਂਦਾ ਸੀ। ਜੇ ਕਿਤੇ ਜਾ ਕੇ ਪਲੇਅਰ ਨਾਲ ਉੱਨੀ ਇੱਕੀ ਹੋ ਜਾਂਦੀ, ਕੋਈ ਸੱਟ ਵੱਜ ਜਾਂਦੀ ਨਾ, ਉਹ ਪਲੇਅਰ ਨੂੰ ਕਹਿ- ਜੇ ਪਲੇਅਰ ਨਹੀਂ ਰਿਕਵਰੀ ਲਈ ਕੋਈ ਸੰਘਰਸ਼ ਨਹੀਂ ਕਰਦਾ ਜੀ, ਐਕਸਰਸਾਈਜ਼ ਨਹੀਂ ਕਰਦਾ ਜੀ, ਪਿਆ ਰਹਿੰਦਾ ਜੀ ਜਾਂ ਕਿਵੇਂ ਕਿਵੇਂ, ਫਿਰ ਉਹ ਪਲੇਅਰ ਦੇ ਪਿੱਛੇ ਪੈਂਦਾ ਸੀ ਵੀ ਚੰਗਾ ਤੇਰੇ ਸੱਟ ਵੱਜ ਗਈ, ਪਰ ਇਹਨੂੰ ਰਿਕਵਰੀ ਲਈ ਤਾਂ ਕੁਛ ਕਰ। ਜੇ ਨਹੀਂ ਰਿਕਵਰੀ ਹੋਊ ਫਿਰ ਉਹ ਕਲੱਬ ਨੂੰ ਵੀ ਜਵਾਬ ਦਿੰਦਾ ਸੀ ਬਾਈ ਉਹ। ਪਰ ਹਾਂ, ਜੇ ਕਿਤੇ ਕਈ ਵਾਰ ਵੀ ਹਾਂ ਮੈਂ ਚੱਲ ਮੈਂ ਖੇਡਿਆ, ਮੇਰੇ ਸੱਟ ਵੱਜ ਗਈ ਅਤੇ ਮੈਂ ਰਿਕਵਰੀ ਲਈ ਪੂਰੀ ਸੰਘਰਸ਼ ਵੀ ਕਰ ਰਿਹਾ ਅਤੇ ਰਿਕਵਰ ਨਹੀਂ ਹੋਈ, ਪਰ ਉੱਥੇ ਜੇ ਕਲੱਬ ਮੇਰੇ ਪੈਸੇ ਕੱਟਦੀ ਸੀ, ਉਹ ਕਹਿੰਦਾ ਸੀ ਵੀ ਇਹ ਤੁਹਾਡਾ ਬੈਡ ਲੱਕ ਆ। ਉਹਨੇ ਫਿਰ ਵੀ ਉਹ ਕੀਤਾ, ਹੈ ਨਾ। ਕਈ ਵਾਰ ਹੁੰਦੇ ਆ ਪਲੇਅਰ ਵੀ ਸੱਟ ਲੱਗ ਗਈ, ਢਿੱਲੇ ਪੈ ਜਾਂਦੇ ਆ, ਫਿਰ ਉਹ ਪਲੇਅਰਾਂ ਨੂੰ ਕਹਿੰਦਾ ਜੀ ਕੱਲ੍ਹ ਨੂੰ ਤੇਰੇ ਪੈਸੇ ਕੱਟੇ ਜਾਣਗੇ, ਮੈਨੂੰ ਨਾ ਕਹੀਂ। ਵੀ ਉਹ ਕਹਿ ਕੇ ਹੱਕ ਦਵਾਉਂਦਾ ਸੀ।
ਡਿਸਪਲਿਨਡ ਪੂਰਾ।
ਹਾਂ, ਵੀ ਉਹ ਉੱਦਾਂ ਦੇ ਹੀ ਪਲੇਅਰਾਂ।